ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਜੁੜ ਚੁੱਕੇ ਹੋ ਡੇਲੀ ਪੋਸਟ ਪੰਜਾਬ ਦੇ ਨਾਲ ਅਤੇ ਅਸੀਂ ਅੱਜ ਖੜੇ ਹਾਂ ਜਗਰਾਉਂ ਦੇ ਰਾਇਕੋਟੜਾ ਦੇ ਵਿੱਚ ਸਥਾਪਿਤ ਹੋਇਆ ਨਿਰਵੈਰ ਆਸ਼ਰਮ ਜਿੱਥੇ ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਆ ਜਿੱਥੇ ਅੱਜ ਇਲਾਕੇ ਭਰ ਦੀ ਸੰਗਤ ਨੇ ਸ਼ਮੂਲੀਅਤ ਕੀਤੀ ਹੈ ਆਓ ਇਸ ਤੋਂ ਬਾਅਦ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ ਇਥੋਂ ਦੇ ਜਿਹੜੇ ਸੁਸਾਇਟੀ ਦੇ ਮੈਂਬਰ ਨੇ ਜਾਂ ਜੱਥੇਬੰਦੀ ਦੇ ਜਿਹੜੇ ਵੀ ਮੈਂਬਰ ਹੈਗੇ ਨੇ ਇਸ ਸੰਸਥਾ ਨੂੰ ਚਲਾਉਣ ਵਾਲੇ ਸੰਸਥਾਪਕ ਹੈਗੇ ਨੇ ਸਰਪ੍ਰਸਤ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਵਾਵਾਂਗੇ ਜੁੜੇ ਰਹੋ ਸਾਡੇ ਚੈਨਲ ਡੇਲੀ ਪੋਸਟ ਪੰਜਾਬ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨਰਵੈਰ ਆਸ਼ਰਮ ਦੇ ਵਿੱਚ ਜਿਹੜਾ ਧਾਰਮਿਕ ਸਮਾਗਮ ਕਰਵਾਇਆ ਗਿਆ ਜੀ ਉਹਦੇ ਸੰਬੰਧ ਵਿੱਚ ਦੱਸਿਓ ਕੀ ਹੈਗਾ ਜੀ ਉਹ ਸਮਾਗਮ ਇਹ ਜੀ ਮਹਾਪੁਰਸ਼ਾਂ ਦੇ ਵਰਸੀ ਮਨਾ ਰਹੇ ਆ ਅੱਗੇ ਬਾਬਾ ਨਿਰਮਲ ਸਿੰਘ ਜੀ ਮਕੰਦ ਮਕੰਦ ਬਾਬਾ ਜੀ ਉਹਨਾਂ ਦੇ ਵਰਸੀ ਮਨਾਉਂਦੇ ਹੁੰਦੇ ਸੀ ਹਰ ਸਾਲ ਜੀ ਜਦੋਂ ਵੀ ਬਾਰੋਂ ਆਈਏ ਅਸੀਂ ਇੱਥੇ ਪਹੁੰਚਦੇ ਸੀਗੇ ਜੀ ਬਾਬਾ ਜੀ ਤੇ ਬਾਬਾ ਜੀ ਨਰਮਲ ਸਿੰਘ ਸਾਡੇ ਕੋਲ ਜਾਂਦੇ ਰਹਿੰਦੇ ਸੀਗੇ ਜੀ ਤੇ ਉੱਥੇ ਵੀ ਸਿੱਖੀ ਦਾ ਪ੍ਰਚਾਰ ਕਰਦੇ ਸੀ ਜੀ ਤੇ ਹੁਣ ਉਹ ਸਾਡੇ ਵਿੱਚ ਹੈ ਨਹੀਂ ਉਹ ਦੇਹ ਕਰਕੇ ਹੈ ਨਹੀਂ ਜੀ ਤੇ ਰੂਹ ਕਰਕੇ ਸਾਡੇ ਨਾਲ ਹੀ ਆ ਜੀ ਤੇ ਉਹਨਾਂ ਨੇ ਸਿੱਖੀ ਦਾ ਬਾਹਰ ਵੀ ਪ੍ਰਚਾਰ ਕੀਤਾ ਜਿਹੜੇ ਵੀ ਪਰਿਵਾਰਾਂ ਦੇ ਵਿੱਚ ਇਕੱਠੇ ਹੋਣਾ ਸ਼ਾਮ ਨੂੰ ਪੈਸੇ ਦਾ ਕੋਈ ਲਾਲਚ ਨਹੀਂ ਜੀ ਤੇ ਬਾਤ ਤੋਂ ਬਾਤ ਸਿੱਖ ਦਾ ਪ੍ਰਚਾਰ ਕਰਕੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜ ਦੇ ਬਾਬਾ ਜੀ ਕਿੰਨਾ ਟਾਈਮ ਹੋ ਗਿਆ ਲਗਾਤਾਰ ਇਹ ਜਿਹੜਾ ਸਮਾਗਮ ਆਪਣਾ ਕਰਵਾਇਆ ਜਾ ਰਿਹਾ ਜੀ ਇਹ ਜੀ ਜਿੰਨੇ ਚਿਰ ਤੋਂ ਅਸੀਂ ਤੀਕ ਤੀਕ ਸਾਲ ਤੋਂ ਅਸੀਂ ਜਾਣਦੇ ਆ ਬਾਬਾ ਜੀ ਨੂੰ ਜੀ ਤੇ ਉਹ ਉਦੋਂ ਤੋਂ ਪ੍ਰੋਗਰਾਮ ਪਹਿਲਾਂ ਨਹੀਂ ਸੀ ਆਉਂਦੇ ਨਹੀਂ ਸੀ ਪਤਾ ਵੀ ਕਿੰਨਾ ਜਰਤੋਜ ਕਰਾ ਰਹੇ ਆ ਜੀ ਤੇ ਜਦੋਂ ਤੇ ਅਸੀਂ ਦਰਸ਼ਨ ਕੀਤੇ ਬਾਬਾ ਜੀ ਨਾਲ ਮਿਲੇ ਆ ਉਦੋਂ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਹੈ ਬਾਬਾ ਜੀ ਇਹ ਕਿਤੇ ਨਰਵੈਰਾ ਆਸ਼ਰਮ ਦੇ ਵਿੱਚ ਅੱਖਾਂ ਦਾ ਇੱਕ ਕੈਂਪ ਵੀ ਲਾਇਆ ਜਾਂਦਾ ਜੀ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਜੀ ਉਹ ਜੀ ਬਾਬਾ ਜੀ ਦੀ ਬਹੁਤ ਇੱਛਾ ਸੀਗੀ ਜੀ ਉਹ ਕਹਿੰਦੇ ਹੀ ਜਿਸ ਤਰ੍ਹਾਂ ਬਾਣੀ ਪੜ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਾਣਾ ਆ ਉਸੇ ਤਰ੍ਹਾਂ ਇੱਥੇ ਵੀ ਜਿਹੜੀ ਨਿਗਾਹ ਆ ਉਹਦੀ ਵੀ ਬਹੁਤ ਲੋੜ ਆ ਜੀ ਬਾਬਾ ਜੀ ਜਿਹੜੇ ਗਰੀਬ ਪਰਿਵਾਰ ਆਪਣਾ ਪਰੇਸ਼ਾਨ ਨਹੀਂ ਕਰਾ ਸਕਦੇ ਉਹਨਾਂ ਦਾ ਆਪਰੇਸ਼ਨ ਇੱਥੇ ਫ੍ਰੀ ਹੋਇਆ ਕਰਨਗੇ ਜੀ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਪੁਰਸ਼ਾਂ ਦੇ ਉਦਮ ਦੇ ਨਾਲ ਚੱਲ ਰਿਹਾ ਸੀ ਉਸੇ ਤਰ੍ਹਾਂ ਹੁਣ ਚੱਲ ਰਿਹਾ ਸੰਗਤਾਂ ਦਾ ਬਹੁਤ ਪਿਆਰ ਹੈ ਜੋ ਵੀ ਗਰੀਬ ਹਨ ਉਹਨਾਂ ਕੋਈ ਪੈਸਾ ਨਹੀਂ ਲਿਆ ਜਾਂਦਾ ਫ੍ਰੀ ਇਲਾਜ ਹੁੰਦਾ ਹੈ ਜੀ ਹੋਰ ਵੀ ਸੰਗਤਾਂ ਜੋ ਸੌਣਦੀਆਂ ਹਨ ਜਿਹਨੂੰ ਵੀ ਕੋਈ ਅੱਖਾਂ ਦੀ ਪ੍ਰੋਬਲਮ ਹੋਵੇ ਉਹ ਚੈੱਕਅਪ ਆ ਕੇ ਕਰਾਉਣ ਜੀ ਬਾਬਾ ਜੀ ਤੇ ਗੁਰੂ ਦੇ ਨਾਲ ਜੁੜਨ ਜੀ ਬਾਬਾ ਜੀ ਧੰਨਵਾਦ ਬਾਬਾ ਜੀ ਓਕੇ ਬਾਕੀ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਹਾਨੂੰ ਆਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੁਹਾਨੂੰ ਪਿਆਰੇ ਬਾਬਾ ਜੀ ਆਪ ਦੀ ਕੇ ਰੂਪ ਚਰਣਾ ਕਰਨਾ ਆਪ ਆਸਰਦਾਸ ਬੇਨਤੀ ਹੈ ਤਨ ਘਰਨ ਤਨ ਜਿ ਆਇਆ ਇਸ ਪ੍ਰਸਾਦ ਸਭ ਜਗ ਕਰਾਇਆ ਜਨਿਆ ਲਟਾਇਆ ਸਵਾਉ ਨੰਕ ਸੰਗਿ ਪਾਵੈ ਨਾਉ ਆਪ ਮੁਕਤ ਹੋ ਮੁਕਤ ਕਰੇ ਸੰਸਾਰ ਨਾਨਕ ਜੀ ਕਉ ਸਦਾ ਨਮਸਕਾਰ ਦੇ ਮਹਾਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਦਰੋਂ ਕਰੋ ਰੂ ਸਭ ਬ੍ਰਹਮ ਗਿਆਨੀ ਮਾਨਪੁਰਖ ਤੰਦਰ ਬਾਬਾ ਮੁਕੰਦ ਜੀ ਅਤੇ ਤੰਦਰ ਬਾਬਾ ਨਰਨਲ ਜੀ ਉਹਨਾਂ ਦੇ ਬੁਰਜੀ ਨੀ ਦੀਆਂ ਨੂੰ ਕਰਦਾ ਹੈ ਸੱਚੇ ਪਾਤਸ਼ਾਹ ਜੀ ਹਸਤਾ ਹਰ ਸਾਲ ਦੀ ਨਿਰਾਸ ਸਲਾਮਾ ਸਮਾਰਨ ਸੱਚੇ ਪਾਤਸ਼ਾਹ ਜੀ ਉਹ ਦੋ ਸ਼੍ਰੀ ਖੰਡਪਾੜ ਸਾਹਿਬ ਨੂੰ ਸੱਚੇ ਪਾਤਸ਼ਾਹ ਜੀ ਨਰਵੈ ਆਈ ਚੈਰੀਟੇਬਲ ਫੰਡ ਅਤੇ ਸੰਗੂ ਸੰਗਤ ਵੱਲੋਂ ਸੱਚੇ ਪਾਸ਼ੇ ਦੂਸਰੀ ਖੰਡਪਾੜ ਸਾਹਿਬ ਪ੍ਰਕਾਸ਼ ਕਰਨ ਜਾ ਰਹੇ ਸੱਚੇ ਪਾਸ਼ੇ ਜੀ ਇਸ ਵਕਤ ਪਾਤਾਂ ਨੂੰ ਮੁਕਲਾਦੇ ਆਪ ਜੀ ਕੀ ਜੀੁਰ ਸਰਬਸਮਗਰੀ ਹਾਜ਼ਰ ਗਾ ਪਾਤੀ ਸਿੰਘ ਆਪ ਜੀ ਕੀ ਯੂਨੀ ਵਿੱਚ ਹਾਜ਼ਰ ਹਾਂ ਮਹਾਰਾ ਸੱਜੇ ਪਾਸ਼ਾ ਜੇ ਕੋਈ ਔਣਦਾ ਹੀ ਰਹੇ ਗਿਓਏ ਸੋ ਅਣਜਾਣ ਬੱਚੇ ਸਮਝ ਕਰਕੇ ਖਿਮਾ ਕਰ ਦੇਣੀ ਅਗੇ ਬਖਸ਼ਿਸ਼ ਕਰਕੇ ਆਪ ਜੀ ਤੁਮੇ ਕਰਵਾ ਲੈਣੀ ਪਿਆਰੇ ਬਾਬਾ ਜੀ ਆਪ ਜੀ ਨੇ ਮਿਹਰ ਕਰਨੀ ਸੱਜੇ ਪਾਸ਼ਾ ਜੀ ਸਰਦਾਰ ਹਰਵੰਤ ਸਿੰਘ ਬੰਸੀ ਕੈਨੇਡਾ ਨਿਵਾਸੀ ਅਤੇ ਪਰਮੀਰਪੁਰ ਬੰਸੀ ਅਤੇ ਸਮੂਹ ਕੈਨੇਡਾ ਨਿਵਾਸੀ ਕਵਾਦੀ ਸੰਗਤ ਦੀ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਜੀ ਅਤੇ ਸਰਦਾਰ ਜਗਤਨਰਪਾਲ ਸਿੰਘ ਬਾਜਵਾ ਜੀ ਦੇ ਰੋਗ ਦਾ ਦੀ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਜੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੈ ਸੱਚੇ ਪਾਤਸ਼ਾਹ ਜੀ ਆਪਨੇ ਬਿਮਾਰੀ ਨੂੰ ਮੁਕਤ ਕਰਨਾ ਸੱਚੇ ਪਾਤਸ਼ਾਹ ਜੀ ਰੋਗੀ ਦਾ ਕੋਹੰਡਾ ਰੋਗ ਮਮਾਬਾ ਅਨੁਸਾਰ ਅਰਦਾਸ ਸੱਚੇ ਪਾਤਸ਼ਾਹ ਜੀ ਰੋਗ ਨਿਵਰਤ ਕਰਨਾ ਮਹਾਰਾ ਸੱਚੇ ਪਾਤਸ਼ਾਹ ਜੀ ਆਪਨੇ ਕਿਰਪਾ ਆਪਣੀ ਜੋ ਮੰਗ ਹੈ ਖਾ ਕੇ ਆਪਣੇ ਤੇ ਸੋਈ ਸੋਈ ਦੇਵਾ ਨਾਮਕ ਦਾਸ ਮੁੱਖ ਤੇ ਜੋ ਬੋਲੈ ਇਹਾ ਆਸਤ ਹੋਵੇ ਸੱਜੇ ਪਾਤਸ਼ਾਹ ਜੀ ਆਪਨੀ ਕਿਰਪਾ ਕਰਨੀ ਬੀਬੀ ਪੂਨਮ ਤ੍ਰੀਤਿ ਮੋਰਨ ਪੁੱਤਰ ਦੀ ਦਾਤ ਬਖਸ਼ਨੀ ਤੇ ਚੜ੍ਹਦੀ ਕਲਾ ਬਖਸ਼ਣ ਕਰਨੀ ਸੱਜੇ ਪਾਤਸ਼ਾਹ ਜੀ ਆਪਨੇ ਮਿਹਰ ਕਰਨੀ ਸੋ ਆਪ ਜੀ ਦੇ ਇਸ ਮਹਾਨ ਜਪਤਾ ਗੁਰੂ ਸਮਾਰੋਹ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਸੱਜੇ ਪਾਤਸ਼ਾਹ ਜੀ ਹਾਜ਼ਰੀ ਭਰ ਰਹੀਆਂ ਨਾਮ ਪੰਨ ਭਰ ਦੇ ਨਾਮ ਸੇਵਾਵਾ ਕਰ ਰਹੀਆਂ ਸੰਗਤਾਂ ਸੱਚੇ ਪਾਤਸ਼ਾਹ ਜੀ ਆਪ ਨੇ ਮੇਰਾ ਕਿਵੇਂ ਸੱਦਦੇ ਹੋ ਪਰਹਾੜਕ ਕੇ ਸੰਗਤਾਂ ਦੀਆਂ ਸੇਵਾਵਾਂ ਥਾਏ ਕਹੋਨੀਆ ਮਾਰੇ ਸੱਚੇ ਪਾਤਸ਼ਾਹ ਜੀ ਆਪ ਜੀ ਜਿਸ ਤਰ੍ਹਾਂ ਇਸ ਕਾਰਜ ਨੂੰ ਪ੍ਰਾਪਤ ਕਰਵਾ ਰਹੇ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਇਸ ਕਾਰਜ ਨੂੰ ਆਪ ਤੋਂ ਮੰਗਤ ਅਤੇ ਮੰਗ ਤੋਂ ਅੰਤਾਂ ਦੀ ਸੰਪੂਰਨਤਾ ਦਾ ਬਖਸ਼ਿਸ਼ ਕਰਕੇ ਨਜ਼ਰੋਂ ਨਜ਼ਰੀਂ ਹਾਲ ਕਰਨਾ ਮਹਾਰਾ ਸੱਚੇ ਪਾਤਸ਼ਾਹ ਜੀ ਆਪ ਦੀ ਤਨ ਦੇ ਨਾਲ ਸਾਥੀ ਹੋ ਕੇ ਵਰਤੋ ਮਹਾਰਾ ਸੱਚੇ ਪਾਤਸ਼ਾਹ ਜੀ ਆਪ ਦੀ ਦਾਤ ਹੈ ਸਰਤੇ ਮਿਹਰ ਪਰਿਆਹੰਦਰਾ ਕੇ ਆਪਣਾ ਕਾਰਜ ਆਪ ਕਰਵਾ ਲੈਣਾ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਮਿਹਰ ਕਰਨੀ ਸੋ ਜਿੰਨਾ ਵੀ ਆਸਾ ਮਰੋ ਤਾਂ ਉਹ ਆਪਾਂ ਨੂੰ ਮੋਕੜਾ ਕੇ ਸੱਚੇ ਪਾਤਸ਼ਾਹ ਜੀ ਸਾਥੇ ਸੰਗਤਾਂ ਨੇ ਟਰਟ ਤੇ ਮੈਂਬਰਾਂ ਨੇ ਦੇ ਪਾਸ਼ਾ ਦੀ ਆਪ ਜੀ ਚਰਨਾ ਕਮਣ ਵਾਲਾ ਉੱਡਾ ਕਰਾ ਤੱਕਾ ਸੱਚੇ ਪਾਜੇ ਸਭਨਾ ਅਰਚਿਸ਼ ਕਰਕੇ ਮਾਤਾ ਪਿਤਾ ਦੇ ਆਗਿਆਕਾਰੀ ਹੋਣਾ ਸੱਚੇ ਪਾਸ਼ਾ ਦੀ ਬਖਸ਼ਿਸ਼ ਹੋਏ ਕਾਉ ਪਾਰਾ ਵਿੱਚ ਦਿਨ ਦੁੱਖਣੀ ਰਾਤ ਚੁਕਨੀ ਤਰਤੀ ਪਕਸ਼ੇ ਕਰਨੀ ਪਿਆਰੇ ਬਾਬਾ ਜੀ ਆਪ ਜੀ ਨੇ ਮੇਰ ਕਰਨ ਦੇ ਸੱਚੇ ਪਾਤਸ਼ਾਹ ਜੀ ਸਾਰੇ ਪ੍ਰਮੁਖ ਪਰਵਾਰਾਂ ਦੇ ਸਿਰ ਤੇ ਵਿਦੇਸ਼ਾਂ ਵਿੱਚ ਰਹਿੰਦੀਆਂ ਸਾਰੇ ਸੰਗਤਾਂ ਦੇ ਸਿਰ ਤੇ ਮੇਰ ਪ੍ਰਿਆਰਕਣਾ ਦਿੱਤੇ ਪਾਤਸ਼ਾਹ ਜੀ ਆਪਣੇ ਦਰ ਘਰ ਦੀ ਸੇਵਾ ਕਰਦਾਂ ਬਾਅਦ ਤੋਂ ਮਸ਼ੀਨ ਕਰਨਾ ਪਿਆਰੇ ਬਾਬਾ ਜੀ ਇਸੇ ਤਰ੍ਹਾਂ ਦੇ ਮਹਾਨ ਜਪਤਪਾ ਸਵਾਗਤ ਕਰੁੰਦੇ ਰਹਨਾ ਪਿਆਰੇ ਬਾਬਾ ਜੀ ਆਪਨੀ ਕਿਰਪਾ ਕਰੇ ਸੱਚੇ ਪਾਤਸ਼ਾਹ ਜੀ ਆਪ ਦੀ ਕਿਰਪਾ ਪਾਤਾਂ ਦੀ ਪ੍ਰਾਪਤ ਕਰਦੇ ਲਗਰ ਦੇ ਵਿੱਚੋਂ ਬ੍ਰਹਮ ਪ੍ਰਸ਼ਾਦਾ ਖਾਣਾ ਕਰਕੇ ਆਦੂਆ ਕਿਰਪਾ ਗ੍ਰੰਮ ਸਰਕਾਰ ਪੂਜਨ ਕਰੋ ਕੀ ਇਹ ਬੋਵਿੰਦਨ ਬਿਸਟਾਲੇ ਕਰੀ ਪਾਪ ਸਭ ਸੋਚ ਨੂੰ ਨਤਰਾ ਹੋਣ ਲਾਓ ਧੋਖਾ ਲਿਆ ਆਪ ਵੀ ਕੋਕ ਲੱਗੇ ਲੱਗਿਆ ਹੋਇਆ ਧੂਖ ਸੰਗਤ ਵਿੱਚ ਵਰਤਾਵ ਦੀ ਅਗਾਵਾਸ਼ੀ ਕਰਨੀ ਸੱਚੇ ਬਾਦਸ਼ਾਹ ਜੀ ਆਰਤੀ ਕਰੋ ਕਿਰਪਾ ਪਾਠ ਆਰੰਭ ਕਰਦੇ ਹੋਏ ਸੱਚੇ ਬਾਦਸ਼ਾਹ ਕਰੋ ਕਿਰਪਾ ਜੋ ਸੁਵਾਸਾ ਦਾ ਨਾਮ ਜਿਤਾਂ ਰਹੀ ਗੁਰਾਂ ਦਾ ਨਾਮ ਕਢਦੀ ਕਲਾ ਤੇਰੇ ਬਾਣੀ ਸਰਵਤ